ਸਰਹੰਦ ਦੇ ਮੁੱਖ ਬਾਜ਼ਾਰ ਦੇ ਵਿੱਚ ਅੱਜ ਉਸ ਸਮੇਂ ਮਾਹੌਲ ਗਰਮਾ ਗਿਆ ਜਦੋਂ ਇੱਕ ਦੁਕਾਨਦਾਰ ਨੇ ਨਗਰ ਕੌਂਸਲ ਦੀ ਟੀਮ ਨਾਲ ਦੁਰਵਿਵਹਾਰ ਕਰ ਦਿੱਤਾ। ਇੰਨਾ ਹੀ ਨਹੀਂ, ਗਾਲੀ ਗਲੋਚ ਵੀ ਉਸ ਵੱਲੋਂ ਕੀਤਾ ਗਿਆ ਅਤੇ ਹਮਲਾ ਵੀ ਕਰ ਦਿੱਤਾ ਗਿਆ। ਦੁਕਾਨਦਾਰ ਦੇ ਵੱਲੋਂ ਦੁਕਾਨ ਦੇ ਬਾਹਰ ਰੱਖੇ ਗਏ ਸਮਾਨ ਨੂੰ ਹਟਾਉਣ ਨਗਰ ਕੌਂਸਲ ਜਦੋਂ ਟੀਮ ਆਈ ਸੀ ਤਾਂ ਇਹ ਸਾਰੀ ਘਟਨਾ ਵਾਪਰੀ ਹੈ। ਇਸ ਤੋਂ ਗੁੱਸੇ ਵਿੱਚ ਆ ਕੇ ਸਫਾਈ ਕਰਮਚਾਰੀਆਂ ਨੇ ਦੁਕਾਨਦਾਰ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਹੋਰ ਸਾਥੀ ਸਫਾਈ ਕਰਮਚਾਰੀਆਂ ਨੇ ਟਰਾਲੀ ਵਿੱਚ ਲੱਦਿਆ ਕੂੜਾ ਉਸ ਦੀ ਦੁਕਾਨ ਦੇ ਸਾਹਮਣੇ ਸੁੱਟ ਦਿੱਤਾ। ਇਸ ਦੌਰਾਨ ਪੁਲਿਸ ਚੌਂਕੀ ਸਰਹੰਦ ਦੇ ਇੰਚਾਰਜ ਸੰਜੀਵ ਕੁਮਾਰ ਆਪਣੇ ਪੁਲਿਸ ਮੁਲਾਜ਼ਮਾਂ ਉੱਥੇ ਪਹੁੰਚੇ ਤੇ ਸਫਾਈ ਕਰਮਚਾਰੀਆਂ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਦੂਸਰੇ ਪਾਸੇ ਦੁਕਾਨਦਾਰ ਨੇ ਕਿਸੇ ਵੀ ਤਰ੍ਹਾਂ ਦੇ ਦੁਰਵਿਵਹਾਰ ਤੋਂ ਇਨਕਾਰ ਕੀਤਾ ਅਤੇ ਨਗਰ ਕੌਂਸਲ ਆਫ ਦੀ ਟੀਮ ਉੱਪਰ ਮਾਰਕੁੱਟ ਦੇ ਇਲਜ਼ਾਮ ਲਗਾ ਦਿੱਤੇ ਹਨ।
ਸਰ, ਅਸੀਂ ਰੋਜ਼ ਦੀ ਤਰ੍ਹਾਂ ਰੂਟੀਨ ਤੇ ਜਿਵੇਂ ਆਉਂਦੇ ਆ, ਇਨਕਰੋਚਮੈਂਟ ਵਾਇਓਲੇਸ਼ਨ ਵਾਸਤੇ ਆਏ ਸੀਗੇ। ਮੈਂ ਸੀਗਾ, ਸਾਡਾ ਪੂਰਾ ਸਟਾਫ ਸੀਗਾ ਨਗਰ ਕੌਂਸਲ ਦਾ, ਤੇ ਜਦੋਂ ਅਸੀਂ ਇਨਕਰੋਚਮੈਂਟ ਦੂਰ ਕਰਵਾ ਰਹੇ ਸੀਗੇ ਤਾਂ ਇੱਕ ਇਹ ਭਾਈ ਸਾਹਿਬ, ਜਿਹੜਾ ਕਿ ਉਹ ਇੱਥੇ ਕਾਰਵਾਈ ਹੋ ਰਹੀ ਹੈ ਸਾਰੀ, ਇਹ ਆਏ ਸਾਡੇ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ ਤੇ ਮੈਨੂੰ ਨਾਲ ਬਹੁਤ ਜ਼ਿਆਦਾ ਮਤਲਬ ਭੱਦੀ ਸ਼ਬਦਾਵਲੀ ਬੋਲੀ ਹੈ, ਜਿਹੜੀ ਮੈਂ ਤੁਹਾਡੇ ਕੈਮਰੇ ਤੇ ਨਹੀਂ ਦੱਸ ਸਕਦਾ ਤੇ ਸ਼ੋਭਾ ਵੀ ਨਹੀਂ ਦਿੰਦੀ ਜੀ। ਤੇ ਉਸ ਤੋਂ ਬਾਅਦ ਜਦੋਂ ਚਲੋ ਦੇਖੋ ਕਰਮਚਾਰੀ ਹੈ ਜੀ, ਆਪਸ 'ਚ ਇਕੱਠੇ ਹੋਏ ਸਾਰੇ ਇੱਥੇ ਸ਼ਾਂਤੀਪੂਰਵਕ ਆਏ ਸੀਗੇ ਜੀ। ਇਹ ਤੇ ਇਹਨਾਂ ਦਾ ਬੇਟਾ ਹੋਰ ਹੈ ਤੇ ਇਹਨਾਂ ਨੇ ਆ ਕੇ ਸਾਡੇ ਦੋ ਕਰਮਚਾਰੀ ਹੈ ਜਿਨ੍ਹਾਂ ਦੀ ਅੱਖ ਤੇ ਵੀ ਸੱਟ ਵੱਜੀ ਹੈ ਤੇ ਇੱਕ ਤੇ ਪੈਰ ਤੇ ਵੀ ਵੱਜੀ ਹੈ, ਤੇ ਉਹ ਅਸੀਂ ਸਿਵਲ ਹਸਪੀਟਲ ਭੇਜੇ ਹੈ FIR ਵਾਸਤੇ। ਦੇਖਦੇ ਹਾਂ ਹੁਣ ਕੀ ਅਗਲੀ ਕਾਰਵਾਈ ਹੁੰਦੀ ਹੈ।
ਤੇ ਕੀ ਤੁਹਾਡਾ ਅਹੁਦਾ ਕੀ ਹੈ ਜੀ?
ਮੈਂ ਇੱਥੇ ਸੈਨੇਟਰੀ ਇੰਸਪੈਕਟਰ ਹਾਂ ਜੀ।
ਤੇ ਕੀ ਚੱਲ ਰਿਹਾ, ਕੀ ਕਾਹਦੇ ਲਈ ਆਏ ਸੀ ਤੁਸੀਂ ਦੱਸਿਆ?
ਅਸੀਂ ਦੱਸਿਆ ਸੀਗਾ ਇਨਕਰੋਚਮੈਂਟ ਵਾਸਤੇ ਆਏ ਸੀਗੇ, ਕਿਉਂਕਿ ਦੇਖੋ ਇੱਥੇ ਬਾਰ-ਬਾਰ ਪਬਲਿਕ ਦੀ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਨੇ ਜੀ ਕਿ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਦੀ ਦਿੱਕਤ ਹੈ।
ਅੱਛਾ, ਇੰਕਰੋਚ।
ਅਸੀਂ ਰੂਟੀਨ ਚ ਆਉਂਦੇ ਹਾਂ, ਅੱਜ ਵੀ ਰੂਟੀਨ ਚ ਆਏ ਸੀਗੇ ਤੇ ਬੜੀ ਸਮੂਥਲੀ ਕੰਮ ਚੱਲ ਰਿਹਾ ਸੀਗਾ, ਪਰੰਤੂ ਪਤਾ ਨਹੀਂ ਕੀ ਇਹਨਾਂ ਨੂੰ ਭਾਈ ਸਾਹਿਬ ਨੂੰ ਕੋਈ ਦਿੱਕਤ ਸੀਗੀ ਸ਼ਾਇਦ। ਅਸੀਂ ਇਹਨਾਂ ਦੇ ਕੋਲ ਆਏ ਵੀ ਨਹੀਂ, ਨਾ ਹੀ ਇਹਨਾਂ ਦੀ ਕਿਤੇ ਨੇੜੇ ਦੁਕਾਨ ਹੈ, ਪਰੰਤੂ ਇਹਨਾਂ ਨੇ ਆ ਕੇ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਹੈ ਤੇ ਅਸੀਂ ਤਾਂ ਕੁਝ ਬੋਲੇ ਨਹੀਂ ਸੀ, ਚਲੇ ਗਏ ਜੀ। ਉਸ ਤੋਂ ਬਾਅਦ ਆ ਕੇ ਤਾਂ ਹੁਣ ਹੱਥੋਂ ਪਾਈ ਤੇ ਆ ਗਏ ਤਾਂ।
ਤੁਸੀਂ ਇਸ ਬਾਰੇ ਆਪਣੇ ਉੱਚ ਅਧਿਕਾਰੀਆਂ ਨਾਲ ਸੰਪਰਕ?
ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਜਿਹੜਾ ਹੈਗਾ ਜੀ ਅਸੀਂ FIR ਵਾਸਤੇ ਅਸੀਂ ਈਓ ਸਾਹਿਬ ਨੇ ਲਿਖਤਾ ਤੇ ਬਾਕੀ ਦੀ ਦੇਖਦੇ ਜੀ ਉੱਚ ਉੱਚ ਅਧਿਕਾਰੀ ਕੀ ਕਰਦੇ ਨੇ।
ਉਹਨਾਂ ਨੂੰ ਸਮੱਸਿਆ ਕੀ ਸੀ, ਪੁੱਛਿਆ ਤੁਸੀਂ, ਗੱਲਬਾਤ ਹੋਈ ਕੋਈ?
ਸਰ, ਉਹ ਗੱਲ ਹੀ ਨਹੀਂ ਕਰ ਰਹੇ। ਉਹਨਾਂ ਦਾ ਜਦੋਂ ਆਂਦੇ ਸਾਰ ਹੀ ਸਾਰੇ ਵੀਡੀਓ ਵੀ ਹੈਗੀ ਹੈ ਜੀ, ਉਹਨਾਂ ਨੇ ਆਂਦੇ ਸਾਰ ਹੀ ਜਿਹੜੀ ਹੈ ਮਤਲਬ ਉਹ ਸ਼ਬਦਾਵਲੀ ਯੂਜ਼ ਕਰਨੀ ਸ਼ੁਰੂ ਕਰਤੀ, ਗਾਲੀ ਗਲੋਚ।
ਠੀਕ।
ਮੈਂ ਉਰੇ ਸੁਪਰਵਾਈਜ਼ਿੰਗ ਕਰਦਾ ਜੀ। ਹਾਂਜੀ।
ਤੇ ਕੀ ਹੋਇਆ, ਮਸਲਾ ਕੀ ਦਾ?
ਮੈਨੂੰ ਇੰਸਪੈਕਟਰ ਸਾਹਿਬ ਦਾ ਫੋਨ ਆਇਆ ਵੀ ਅਸੀਂ ਇਨਕਰੋਚਮੈਂਟ ਤੇ ਗਏ ਸੀ, ਸਾਡੇ ਤੇ ਕੁਝ ਹਮਲਾ ਹੋ ਗਿਆ, ਵੀ ਤੁਸੀਂ ਆ ਜਾਓ। ਅਸੀਂ ਆਏ, ਅਸੀਂ ਕੁੜੀ ਦੀ ਟਰੈਲੀ ਭਰ ਲਈ। ਜਦੋਂ ਅਸੀਂ ਉਰੇ ਆਏ, ਹਜੇ ਗਿਰਨ ਦੀ ਹਜੇ ਗੱਲ ਹੀ ਚੱਲ ਰਹੀ ਸੀ, ਅਸੀਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਸੀ। ਸਾਡਾ ਮੇਟ ਆ ਮੁੰਡਾ ਰਾਹੁਲ, ਉਹ ਤੇ ਇਹਨਾਂ ਨੇ ਪਹਿਲਾਂ ਮੁੱਕਾ ਮਾਰਿਆ ਬਗੈਰ ਨੂੰ। ਤੁਸੀਂ ਉਹਦੀ ਅੱਖ ਦੀ ਫੋਟੋ ਵੀ ਦੇਖ ਲਿਓ, ਉਹਦੀ ਅੱਖ 'ਚ ਖੂਨ ਕੱਢਤਾ। ਸਾਰੀਆਂ ਲੇਡੀਜ਼ਾਂ ਜਿੰਨੇ ਵੀ ਸੀ ਅੰਦਰ, ਉਹ ਮੁੰਡੇ ਤੇ ਰਾਹੁਲ ਤੇ ਸਾਜਨ ਦੇ ਉੱਤੇ ਟੁੱਟ ਕੇ ਪੈ ਗਏ। ਅਸੀਂ ਫਿਰ ਵੀ ਇਹਨਾਂ ਨਾਲ ਕੋਈ ਵਿਵਹਾਰ ਨਹੀਂ ਕੀਤਾ, ਕਿਉਂਕਿ ਕਿਸੇ ਮੁਲਾਜ਼ਮ ਅਸੀਂ ਡਿਊਟੀ ਟਾਈਮ ਅਸੀਂ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ ਸੀ। ਅਸੀਂ ਤਾਂ ਗੱਲ ਕਰਨ ਆਏ ਸੀ, ਪਰ ਇਹਨਾਂ ਨੇ ਸਾਡੇ ਤੋਂ ਉਲਟਾ ਕੀਤਾ, ਸਾਨੂੰ ਮੁੰਡੇ ਦੀ ਸੱਟਾਂ ਇੰਨੀਆਂ ਮਾਰੀਆਂ। ਅਸੀਂ ਚਾਹੁੰਦੇ ਹਾਂ ਅਸੀਂ ਸਰਕਾਰ ਨੂੰ ਵੀ ਸਾਡਾ ਇਨਸਾਫ ਦਿੱਤਾ ਜਾਵੇ। ਸਾਡੀ ਸਫਾਈ ਯੂਨੀਅਨ ਦੇ ਜਿੰਨੇ ਵੀ ਮੁਲਾਜ਼ਮ ਆ, ਰੋਡਾਂ ਤੇ ਕੰਮ ਕਰਦੇ ਆ, ਕੱਲ੍ਹ ਨੂੰ ਤਾਂ ਫਿਰ ਸਾਨੂੰ ਹਰ ਕੋਈ ਕੁੱਟ ਕੇ ਲੰਘ ਜੂਗਾ ਜੀ। ਜੇ ਸਾਡਾ ਇਨਸਾਫ ਨਾ ਹੋਇਆ, ਸਾਡੇ ਨਾਲ ਤਾਂ ਔਖਾ ਹੋ ਜਾਊਗਾ, ਰੋਡਾਂ ਦੀ ਸਫਾਈ ਕਰਨੀ ਔਖੀ ਹੋ ਜੂਗੀ ਸਾਨੂੰ।
ਨਹੀਂ, ਇੰਸਪੈਕਟਰ ਸਾਹਿਬ, ਲੜਾਈ ਕਿਉਂ ਹੋਈ, ਕਿਉਂ ਹੈ, ਕੀ ਚੱਕਰ ਕੀ ਸੀ ਕੀ?
ਸਰ ਜੀ, ਉਹ ਇਨਕਰੋਚਮੈਂਟ ਹਰ ਜਿਵੇਂ ਸਾਡੀ ਰੂਟੀਨ ਬਣੀ ਪਈ ਆ ਅਫਸਰਾਂ ਦੀ, ਰੂਟੀਨ ਬਣੀ ਪਈ ਆ ਰੋਜ਼ ਇਹ ਰੋਡਾਂ ਤੇ, ਤੁਹਾਨੂੰ ਪਤਾ ਇਹ ਲੋਕ ਸਮਾਨ ਬਾਹਰ ਕੱਢ ਦਿੰਦੇ ਆ, ਜਿਹਦੇ ਨਾਲ ਟ੍ਰੈਫਿਕ ਜਾਮ ਹੋ ਜਾਂਦਾ। ਉਹ ਹਟਾਉਣ ਗਏ ਸੀ। ਇਹਨਾਂ ਦੀ ਦੁਕਾਨ ਦੇ ਕੋਲ ਤਾਂ ਕੋਈ ਜਾਮ ਹੀ ਨਹੀਂ ਹੈਗਾ। ਉਹ ਗਏ ਸੀ ਅਸੀਂ ਚੌਂਕ ਤੇ, ਉੱਥੇ ਆਏ ਲੜਨ, ਪਰ ਕੋਈ ਗੱਲ ਵੀ ਨਹੀਂ ਹੋਈ, ਕਦੀ ਵੀ ਨਹੀਂ ਇਹਨਾਂ ਨਾਲ ਹੋਈ ਸਾਨੂੰ।
ਲੜਾਈ ਦੂਜੀ ਦੁਕਾਨ ਤੇ ਹੋਈ ਹੈ?
ਹਾਂਜੀ, ਇਹਨਾਂ ਦੀ ਦੁਕਾਨ ਤੇ ਤਾਂ ਕੋਈ ਗੱਲ ਹੀ ਨਹੀਂ ਹੋਈ। ਆ ਦੇਖ ਲਓ, ਇਹਨਾਂ ਦੀ ਦੁਕਾਨ ਦੇ ਬਾਹਰ ਤਾਂ ਕੁਝ ਹੈ ਹੀ ਨਹੀਂ।
ਇਹ ਕੀ ਕਰਨਗੇ ਜੀ ਉੱਥੇ?
ਪਤਾ ਨਹੀਂ, ਇਹ ਆ ਕੇ ਇੰਸਪੈਕਟਰ ਸਾਹਿਬ ਨਾਲ ਗੱਲ ਗਲੋਚ ਕਰਨ ਲੱਗੇ, ਐਸੇ ਐਸੇ ਬੋਲੇ ਉਹਨਾਂ ਨੇ, ਤੁਸੀਂ ਸੋਚ ਨਹੀਂ ਸਕਦੇ। ਵਰਡ ਬੋਲੇ ਸੀ।
ਕੌਣ ਬੰਦੇ ਤੇ ਜਿਨ੍ਹਾਂ ਨੇ ਮਾਰ ਕੁੱਟ
ਇਹ ਸਾਹਮਣੇ ਦੁਕਾਨ ਵਾਲੇ, ਇਹਨਾਂ ਦਾ ਨਾਮ ਵੀ ਨਹੀਂ ਪਤਾ, ਇਹਨਾਂ ਦਾ ਕਦੀ ਵਾਹ ਹੀ ਨਹੀਂ ਪਿਆ।
ਨਾਮ ਕਿਹੜੀ ਦੁਕਾਨ ਦਾ? ਦੁਕਾਨ ਦਾ ਕੀ ਨਾਮ ਹੈ?
ਇਹ ਬ੍ਰਦਰਸ ਜੀ, ਐਸਐਸ ਬ੍ਰਦਰ।
ਨਮਸਕਾਰ ਜੀ, ਮੇਰਾ ਨਾਮ ਸੰਜੀਵ ਪੁਰੀ ਹੈ ਜੀ, ਸਨ ਆਫ ਸ਼੍ਰੀ ਸ਼ਾਮ ਲਾਲ ਜੀ। ਸਾਡਾ ਮੰਡੀ ਦੇ ਵਿੱਚ ਸ਼ੋਰੂਮ ਨੇ ਜੀ, SS beauty palace, SS brother, SS agencies. ਅੱਜ ਇੱਕ ਗਰੀਬ ਭਰਾ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ ਹੈਗਾ ਜੀ, ਜੋ ਕਿ ਇਹਨਾਂ ਦਾ ਸਮਾਨ ਟਰੈਲੀ ਵਿੱਚ ਰੱਖ ਰਹੇ ਸੀ ਤੇ ਚੱਕ ਰਹੇ ਸੀ, ਤੇ ਸਾਰੇ ਜਿੰਨੇ ਵੀ ਮਿਊਨਿਸਪਲ ਕਮੇਟੀ ਦੇ ਮੈਂਬਰ ਹੈ, ਸਿਰਫ ਹਾਦਾ ਨਾਰਾ ਮਾਰਿਆ ਕਿ ਵੀਰੇ, ਤੁਸੀਂ ਇਕੱਲਾ ਇਹਨਾਂ ਦਾ ਮਨਜੀਤ ਸਿੰਘ ਦਾ ਸਮਾਨ ਕਿਉਂ ਚੱਕ ਰਹੇ ਹੋ? ਤੁਸੀਂ ਹੋਰ ਵੀ ਜਿਨ੍ਹਾਂ ਦਾ ਲੋਹਾ ਬਾਹਰ ਪਿਆ, ਹੋਰ ਵੀ ਇੰਨਾ ਸਮਾਨ ਪਿਆ, ਤੁਸੀਂ ਭਰਾ ਜੀ ਉਹਨਾਂ ਦਾ ਵੀ ਚੱਕੋ। ਐਂ ਕਰਦੇ ਕਰਦੇ ਉਹਨਾਂ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਤੇ ਆ ਕੇ ਉਹਨਾਂ ਨੇ ਥੋੜੀ ਦੇਰ ਬਾਅਦ ਇਹਨਾਂ ਦੇ ਮਾਤਾ ਜੀ ਨਾਲ ਵੀ, ਉਹਨਾਂ ਦੇ ਵੀ ਸੱਟ ਲੱਗੀ, ਇਹਨਾਂ ਦੇ ਵੀ ਵੀਰ ਦੇ ਉਂਗਲਾਂ ਦੇ ਨਿਸ਼ਾਨ ਲੱਗੇ, ਮੇਰੇ ਵੀ ਚਿਹਰੇ ਤੇ ਨਿਸ਼ਾਨ ਲੱਗੇ ਜੀ। ਸਾਡੇ ਸ਼ੋਰੂਮ ਤੇ ਆ ਕੇ ਐਸ ਬ੍ਰਦਰ ਤੇ ਬਹੁਤ ਸਾਡੇ ਤੇ ਹਮਲਾ ਕਰਿਆ, ਬਹੁਤ ਧੱਕਾ ਹੋਇਆ ਹੈ ਸਾਰੇ ਬਾਜ਼ਾਰ ਦੇ ਨਾਲ। ਜਿੰਨੇ ਵੀ ਕਮੇਟੀ ਦੇ ਸਾਰੇ ਮੈਂਬਰ ਸੀ, ਸਾਰੇ ਇਕੱਠੇ ਹੋ ਕੇ ਸਫਾਈ ਕਰਮਚਾਰੀਆਂ ਨੇ ਸਾਡੇ ਸ਼ੋਰੂਮ ਦੇ ਅੱਗੇ ਦੇਖੋ ਕਿੰਨਾ ਗੰਦ ਪਾਇਆ ਹੈਗਾ। ਉਹ ਪਹਿਲਾਂ ਵੀਡੀਓ ਭਾਈ ਸਾਹਿਬ ਬਣਾ ਚੁੱਕੇ ਨੇ। ਬਹੁਤ ਹੀ ਸਾਡੇ ਉੱਤੇ ਜਾਨਲੇਵਾ ਹਮਲਾ ਹੋਇਆ। ਮੇਰੇ ਦੋਨੇ ਨੂੰਹਾਂ ਸੀ, ਦੋਨੋਂ ਬੇਟੇ ਸੀ, ਮੈਂ ਸੀ, ਸਾਰਾ ਸਟਾਫ ਦਾ। ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈ ਦੁਕਾਨਦਾਰਾਂ ਭਰਾਵਾਂ ਨਾਲ। ਇੱਕ ਗਰੀਬ ਆਦਮੀ ਦੇ ਨਾਲ ਬਹੁਤ ਹੀ ਜ਼ਿਆਦਤੀ ਹੋਈ ਹੈ ਇਹ।
ਜਿਹੜੀਆਂ ਸੱਟਾਂ ਵੱਜੀਆਂ, ਉਹ ਕਿਸੇ ਦੇ ਵੱਜੀਆਂ ਇਹਨਾਂ ਦੀ ਆਪਣੀ?
ਇਹ ਸੱਟਾਂ ਸਾਡੇ ਤੇ ਉਹਨਾਂ ਨੇ ਹਮਲਾ ਕਰਿਆ ਜੀ, ਉਹਨਾਂ ਨੇ ਆ ਕੇ ਦੁਕਾਨ ਤੇ, ਮੇਰੇ ਚਿਹਰੇ ਤੇ ਵੀ।
ਉਹਨਾਂ ਦੇ ਵੀ ਲੱਗੀਆਂ ਨੇ ਜਿਹੜੀਆਂ ਮੂੰਹ ਤੇ ਅੱਖ ਤੇ ਲੱਗੇ ਵੇ?
ਉਹਨਾਂ ਤੇ ਨਹੀਂ ਕੋਈ ਲੱਗੀ ਹੈਗੀ ਜੀ, ਸਾਡੇ ਦੇਖੋ।
ਜਿਹੜੀ ਅੱਖ ਤੇ ਲੱਗੀ ਵੀ ਸਰ, ਉਹ ਕਿਵੇਂ?
ਹਾਂਜੀ,
ਜਿਹੜੀ ਉਹਨਾਂ ਦੇ ਰਾਹੁਲ ਦੇ ਜਿਹੜਾ ਕੱਲ੍ਹ ਕੁੱਟਮਾਰ ਕੀਤੀ ਹੈ ਜੀ?
ਉਹਨਾਂ ਦੇ ਬੰਦੇ ਵੀ ਜ਼ਖਮੀ ਨੇ।
ਨਹੀਂ, ਉਹਨਾਂ ਨੇ ਆਪਣੇ ਆਪ ਮਾਰੇ।
ਉਹਨਾਂ ਨੇ ਆਪਣੇ ਆਪੇ ਮਾਰੀ ਹੈ ਜੀ, ਸਾਡੇ ਉਂਗਲਾਂ ਆਪਣੇ ਆਪੇ ਮਾਰੀ ਹੈ ਜੀ।
ਦੇਖੋ, ਸਾਡੇ ਸਾਰੀ ਵੀਡੀਓ ਬਣੀ ਹੋਈ ਦੁਕਾਨ ਦੀ।
ਕਮੇਟੀ ਵਾਲਾ ਜੋ ਮਰਜ਼ੀ ਬਣਾ ਲੈਣ।
ਆਹ ਦੇਖੋ ਤੁਸੀਂ ਸਾਹਮਣੇ ਉਹ ਦੇਖੋ, ਇਹਨਾਂ ਦੀ ਮਾਤਾ ਤੇ ਵੀ, ਲੇਡੀ ਤੇ ਵੀ ਦੇਖੋ ਕਿੰਨਾ ਜਾਨਲੇਵਾ ਹਮਲਾ ਹੋਇਆ।
ਗਰੀਬ ਗਰੀਬ ਨੂੰ ਬੰਦਾ ਕੀ ਕਰੂਗਾ? ਆਹ ਦੇਖੋ ਉਂਗਲਾਂ ਭੰਨੀਆਂ।
ਕਿੱਡੀ ਵੱਡੀ ਇਹ ਤਰਾਸਦੀ ਆਪਣੇ ਵਾਸਤੇ। ਸਾਰੇ ਸ਼ਹਿਰ ਵਾਸੀ, ਸਾਰੇ ਦੁਕਾਨਦਾਰ ਭਰਾ ਦੇਖੋ ਨਾਲ ਖੜੇ ਨੇ।
ਤੇ ਤੁਹਾਡੇ ਨਾਲ ਕੀ ਮਸਲਾ ਹੋਇਆ ਜੀ? ਤੁਹਾਡੇ ਨਾਲ ਪਰਸਨਲ ਕੀ ਮਸਲਾ ਹੋਇਆ ਜੀ?
ਮੇਰੇ ਨਾਲ ਦੇਖੋ ਕੋਈ ਪਰਸਨਲ ਕੋਈ ਉਹ ਨਹੀਂ, ਝਗੜਾ ਨਹੀਂ। ਸਿਰਫ ਇਹੀ ਗੱਲ ਕਹੀ ਹੈ ਕਿ ਭਾਈ ਤੁਸੀਂ ਇਕੱਲਾ ਇਹਨਾਂ ਦੇ ਕਿਉਂ ਚੱਕ ਰਹੇ ਹੋ?
ਹਾਂਜੀ।
ਸਿਰਫ ਇਸੇ ਗੱਲ ਤੇ ਸਾਰੀ ਕਮੇਟੀ ਵਾਲੇ ਇਕੱਠੇ ਹੋ ਗਏ, ਹੱਥੋਂ ਪਾਈ ਹੋਏ ਦੋਨੋਂ
ਫਿਰ ਉਹ ਇੰਸਪੈਕਟਰ
ਉਹ ਇਹਨਾਂ ਦਾ ਚੱਕਰ, ਹੋਰ ਬਾਕੀ ਦੁਕਾਨ ਦਾ ਸਮਾਨ ਵੀ ਚੱਕਣ
ਬੇਟੇ ਨੂੰਹਾਂ।
ਹੋਰ ਨਹੀਂ ਚੱਕ ਰਹੇ ਜੀ ਕਿਸੇ ਦਾ।
ਨਹੀਂ, ਹੋਰ ਕਿਸੇ ਨੇ ਚੱਕ ਰਹੇ ਸੀ ਉਹ, ਸਿਰਫ ਇਕੱਲਾ ਇਹਦੇ ਨਾਲੇ ਪਤਾ ਨਹੀਂ ਕੀ ਦੁਸ਼ਮਣੀ ਹੈ। ਤੇ ਦੇਖੋ ਹੋਰ ਸਾਰੇ ਮੰਡੀ ਦੇ ਪਿਆ ਹੈਗਾ ਲੋਹਾ, ਇੰਨਾ ਬਾਹਰ ਪਿਆ ਲੋਕਾਂ ਦਾ ਸਮਾਨ, ਉਹ ਨਹੀਂ ਚੱਕ ਰਹੇ।
ਹਾਂਜੀ, ਮੇਰੇ ਤੇ ਆ ਕੇ ਡੰਡਾ ਕੱਢਦੇ ਜੀ।
ਗਰੀਬ ਆਦਮੀ ਵਿਚਾਰਾ ਜਮਾਂ ਹੀ ਲਾਚਾਰ।
ਫਿਰ ਉਹ ਇੰਸਪੈਕਟਰ ਸਾਹਿਬ ਕਹਿ ਰਹੇ ਨੇ ਸਾਹਿਬ ਮੇਰਾ ਗਲਾਵਾ ਫੜਿਆ।
ਦੇਖੋ ਜੀ, ਕੋਈ ਗੁਲਾਮਾਂ ਨਹੀਂ ਫੜਿਆ ਹੈਗਾ।
ਕਿਸੇ ਨੇ
ਝੂਠੇ ਇਲਜ਼ਾਮ। ਤੁਸੀਂ ਮੇਰਾ ਚਿਹਰਾ ਦੇਖੋ ਤੇ ਇੰਸਪੈਕਟਰ ਸਾਹਿਬ ਦਾ ਦੇਖੋ, ਤੁਹਾਡੇ ਸਾਹਮਣੇ ਤੁਸੀਂ ਦੇਖੋ ਆਪਣਾ ਕੀ ਹਾਲਾਤ ਨੇ ਸਾਡੇ ਸ਼ੋਰੂਮ ਦੇ, ਕੀ ਹਾਲ ਉਹਨਾਂ ਨੇ ਕਰਤੇ ਹੈਗੇ।
ਹਾਂ।
ਤੁਸੀਂ ਕੋਈ ਸ਼ਿਕਾਇਤ ਕੀਤੀ ਹੈ ਕੋਈ?
ਸ਼ਿਕਾਇਤ ਕਰੀ ਹੈ ਜੀ, ਮੇਰੇ ਵਾਈਫ ਨੇ ਵੀ ਕੰਪਲੇਂਟ ਕਰੀ ਹੈਗੀ ਤੇ ਪੁਲਿਸ ਵੀ ਇਸ ਟਾਈਮ ਸ਼ੋਰੂਮ ਦੇ ਉੱਤੇ ਆਈ ਵੀ ਹੈਗੀ।
ਆਨਲਾਈਨ ਕੀਤੀ ਹੈ?
ਆਨਲਾਈਨ ਕਰੀ ਸੀ ਜੀ, ਤੇ ਹੁਣ ਉਹ ਪੁਲਿਸ ਸ਼ੋਰੂਮ ਤੇ ਖੜੀ ਹੈ, ਬੁਲਾ ਰਹੇ ਨੇ ਉਹ। ਪਲੀਜ਼ ਤੁਸੀਂ ਵੀ ਨਾਲ ਚੱਲੋ ਇੱਕ ਵਾਰ, ਹੱਥ ਜੋੜ ਕੇ ਬੇਨਤੀ ਹੈ ਜੀ।
ਤੁਸੀਂ ਅੱਗੇ ਕੀ ਕਰਨ ਜਾ ਰਹੇ ਹੋ? ਅੱਗੇ ਕੀ ਕਰਨ ਜਾ ਰਹੇ ਹੋ?
ਅੱਗੇ ਹੁਣ ਸਾਰਾ ਬਾਜ਼ਾਰ ਦੇਖੋ ਨਾਲ ਆ, ਬਾਜ਼ਾਰ ਵਾਲੇ ਸਾਰੇ ਕਹਿੰਦੇ ਅਸੀਂ ਤੁਹਾਡੇ ਨਾਲ ਆ, ਵੀ ਇਹ ਤੁਹਾਡੇ ਨਾਲ ਹੋਈ ਹੈ, ਕੱਲ੍ਹ ਨੂੰ ਸਾਡੇ ਨਾਲ ਵੀ ਕੁਝ ਹੋ ਸਕਦਾ ਹੈਗਾ। ਬਹੁਤ ਮਾੜੀ ਗੱਲ ਹੈ ਜੀ ਇਹ।
Aone punjabi tv ਲਈ ਸਰਹੰਦ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।